ਪੰਜਾਬ ਦੇ ਵਿੱਚ ਤਿੰਨ ਮੁੰਡਿਆਂ ਦਾ ਐਨਕਾਊਂਟਰ ਹੋਇਆ ਸੀ ਤੇ ਜਿਨ੍ਹਾਂ ਮੁੰਡਿਆਂ ਦਾ ਐਨਕਾਊਂਟਰ ਕੀਤਾ ਸੀ ਪੁਲਿਸ ਨੇ, ਉਹਨਾਂ ਦੇ ਜਿਹੜੇ ਵਕੀਲ ਹੈਗੇ ਆ ਉਹ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਵਕੀਲ ਆ ਉਹੀ ਵਕੀਲ ਆ, ਉਹੀ ਮਿਲ ਕੇ ਆਏ ਹੈਗੇ ਆ ਉਹਨਾਂ ਦੇ ਘਰ ਦੇ ਵਿੱਚ। ਤਾਂ ਕੀ ਇਹ ਸਾਰੇ ਵਕੀਲਾਂ ਦਾ ਕਹਿਣਾ ਹੈਗਾ ਜੀ ਕੀ ਵਾਕਈ ਹੀ ਉਹਨਾਂ ਦੇ ਸੰਬੰਧ ਖਾਲਿਸਤਾਨ ਨਾਲ ਸੀਗੇ ਕਿ ਨਹੀਂ ਸੀਗੇ? ਪਰ ਕਈ ਚੈਨਲ ਤਾਂ ਇਹ ਵੀ ਕਹਿ ਰਹੇ ਆ ਵੀ ਇਹ ਫੇਕ ਐਨਕਾਊਂਟਰ ਹੈਗਾ, ਇੰਡੀਆ ਦੇ ਹੀ ਚੈਨਲ ਕਹਿੰਦੇ ਹੈਗੇ ਆ। ਚੈਨਲ ਤਾਂ ਕਹਿੰਦੇ ਆ, ਲੋਕ ਕੀ ਕਹਿੰਦੇ ਆ ਜੀ?
HarSukh Tv Usa ਵੇਖਣ ਵਾਲੇ ਦਰਸ਼ਕਾਂ ਦੇ ਨਾਲ ਪਹਿਲਾਂ ਬਰਾੜ ਸਾਹਿਬ ਇੱਕ ਇੱਕ ਗੱਲ ਆਪਾਂ ਸਾਂਝੀ ਕਰ ਲਈਏ। ਵੈਸੇ ਤਾਂ ਸਾਡੇ ਚੈਨਲ ਨੇ ਇਸ ਖਬਰ ਇਹਦੇ ਤੇ ਖਬਰ ਕਰ ਵੀ ਦਿੱਤੀ ਆ, ਲੇਕਿਨ ਮੈਂ ਇੱਕ ਪਰਸਨਲੀ ਹੱਕ ਸਮਝਦਾ ਕਿ ਕਿਉਂਕਿ ਸਾਡੇ ਹਿੰਦੁਸਤਾਨ ਦੇ ਸਾਬਕਾ prime minister sir doctor Manmohan Singh ਹੋਣੀ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ। ਮੈਂ ਖਬਰ ਦੇ ਵਿੱਚ ਤਾਂ ਥੋੜ੍ਹਾ ਜਿਹਾ ਪਾਰਟੀਸਪੇਟ ਕਰਨਾ ਚਾਹੁੰਦਾ ਸੀ ਕਿਉਂਕਿ ਡਾਕਟਰ ਮਨਮੋਹਨ ਸਿੰਘ ਹੋਣਾਂ ਦਾ ਰਿਸ਼ਤਾ ਜਿਹੜਾ ਹੈ ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਨਾਲ ਵੀ ਰਿਹਾ ਅਤੇ ਉਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਜੋ ਗੌਰਮੈਂਟ ਕਾਲਜ ਆ, ਜਿਹਦੇ ਵਿੱਚ ਅਸੀਂ ਵੀ ਕਈ ਵਾਰੀ ਗਏ, ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਉਸ ਕਾਲਜ ਦੇ ਵਿੱਚ। ਅਤੇ ਇਹ ਕਾਲਜ ਪਾਰਟੀਸ਼ਨ ਤੋਂ ਪਹਿਲਾਂ ਇਹ ਇੱਕ ਗੌਰਮੈਂਟ ਕਾਲਜ ਸੀ, ਲੇਕਿਨ ਜਦੋਂ ਪਾਰਟੀਸ਼ਨ ਹੋਈ ਆ ਉੱਨੀ ਸੌ ਸੰਤਾਲੀ ਦੇ ਵਿੱਚ ਅਤੇ ਇਹ ਕਾਲਜ ਜਿਹੜਾ ਆ ਅੱਧੀ ਯੂਨੀਵਰਸਿਟੀ ਬਣਾਈ ਗਈ ਇਹਦੀ ਇਸ ਕਾਲਜ ਦੀ, ਅਤੇ ਅੱਧੀ ਯੂਨੀਵਰਸਿਟੀ ਲਾਹੌਰ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਜਿਹੜੀ ਅੱਧੀ ਲਾਹੌਰ ਦੇ ਵਿੱਚ ਬਣਾਈ ਗਈ ਅਤੇ ਅੱਧੀ ਹੁਸ਼ਿਆਰਪੁਰ ਨੂੰ ਬਣਾਇਆ ਗਿਆ। ਅਤੇ ਉਸ ਵੇਲੇ ਸਾਡੀ ਜਿਹੜੀ ਰਾਜਧਾਨੀ ਸੀ ਉਹ ਸ਼ਿਮਲਾ ਸੀ। ਅਤੇ ਡਾਕਟਰ ਮਨਮੋਹਨ ਸਿੰਘ ਹੁਣੀ ਕਾਫੀ ਟਾਈਮ ਇਸ ਕਾਲਜ ਦੇ ਵਿੱਚ ਉਹ ਸਟੂਡੈਂਟ ਵੀ ਰਹੇ, ਉਹਨੇ ਪੜ੍ਹਿਆ ਵੀ ਆ ਅਤੇ ਉਹਨਾਂ ਨੇ ਇਸ ਕਾਲਜ ਦੇ ਵਿੱਚ ਉਹਨੇ ਪੜ੍ਹਾਇਆ ਵੀ ਆ ਇਸ ਯੂਨੀਵਰਸਿਟੀ ਦੇ ਵਿੱਚ। ਅਤੇ ਇਸ ਲਈ ਉੱਥੇ ਉਹਨਾਂ ਦੇ ਕਈ ਸਾਰੇ ਉਹਨਾਂ ਦੀ ਕਾਫੀ ਸਾਰੇ ਉਹਨਾਂ ਦੇ ਉਹਨਾਂ ਦੇ ਲੈਟਰ ਵੀ ਨੇ, ਉਹਨਾਂ ਦੇ ਕੁਛ ਹੋਰ ਡਾਕੂਮੈਂਟ ਦੇ ਸਾਈਨ ਵੀ ਨੇ ਉਹਨਾਂ ਦੇ। ਅਤੇ ਪਿਛਲੇ ਉਹਨੀ ਪੰਜਾਂ ਸੱਤਾਂ ਸਾਲ ਪਹਿਲਾਂ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਸੀ ਉਸ ਕਾਲਜ ਨੂੰ, ਉਹ ਵੀ ਰਿਕਾਰਡ ਦੇ ਵਿੱਚ ਹੈ। ਸੋ ਮੈਂ ਸਮਝਦਾ ਸੀ ਕਿ ਕਿਉਂਕਿ ਮੈਂ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਕਰਕੇ ਕਿ ਮੈਂ ਥੋੜ੍ਹੀ ਜਿਹੀ ਗੱਲ ਡਾਕਟਰ ਮਨਮੋਹਨ ਸਿੰਘ ਹੋਣਾਂ 'ਤੇ ਜ਼ਰੂਰ ਕਰਾਂ, ਕਿਉਂਕਿ ਡਾਕਟਰ ਮਨਮੋਹਨ ਸਿੰਘ ਹੋਣੀ ਬੜੀ ਉੱਚੀ ਅਤੇ ਸੁੱਚੀ ਸ਼ਖਸੀਅਤ ਦੇ ਮਾਲਕ ਸਨ ਅਤੇ ਇਸ ਲਈ ਉਹਨਾਂ ਦੇ ਲਈ ਕੁਛ ਗੱਲਾਂ ਮੈਂ ਆਪਣੇ ਚੈਨਲ ਰਾਹੀਂ ਦਰਸ਼ਕਾਂ ਨਾਲ ਕਰਨੀਆਂ ਚਾਹੁੰਦਾ ਸੀ ਕਿ ਆਪਾਂ ਕੋਈ ਗੱਲਾਂ ਉਹਨਾਂ 'ਤੇ ਕਰੀਏ, ਕਿਉਂਕਿ ਡਾਕਟਰ ਮਨਮੋਹਨ ਸਿੰਘ ਹੋਣੀ ਬੜਾ ਸਾਦਾ ਜੀਵਨ ਉਹਨਾਂ ਨੇ ਬਸਰ ਕੀਤਾ। ਅੱਜ ਵੀ ਉਹਨਾਂ ਦੇ ਕੋਲ ਉਹੀ ਮਰੂਤੀ ਕਾਰ ਉਹਨਾਂ ਨੇ ਰੱਖੀ ਹੈ ਜਿਹੜੀ ਕਿ ਅੱਜ ਤੋਂ ਉਹਨਾਂ ਨੇ ਕੋਈ ਵੀਹ ਸਾਲ ਜਾਂ ਪੱਚੀ ਸਾਲ ਪਹਿਲਾਂ ਲਈ ਸੀ। ਅਤੇ ਪਿਛਲੇ ਦਿਨੀ ਇਹ ਪਤਾ ਲੱਗਾ ਕਿ ਜਿਸ ਵੇਲੇ ਉਹ ਆਪੋਜੀਸ਼ਨ ਦੇ ਲੀਡਰ ਸਨ ਅਤੇ ਉਸ ਵੇਲੇ ਉਸ ਕਾਰ ਦਾ ਜਿਹੜਾ ਉਹਨਾਂ ਕੋਲ ਆਰ ਸੀ ਸੀ ਜਾਂ ਲਾਇਸੈਂਸ ਸੀਗਾ, ਉਹਨੂੰ ਨਿਊ ਕਰਾਉਣ ਵਾਸਤੇ ਖੁਦ ਉਹ ਉਹ ਡੀ ਟੀ ਆਫਿਸ ਗਏ ਅਤੇ ਉਹਨਾਂ ਨੇ ਲਾਈਨ ਦੇ ਵਿੱਚ ਲੱਗ ਕੇ ਉਹਦਾ ਜਿਹੜਾ ਲਾਇਸੈਂਸ ਅਤੇ ਜਾਂ ਪੇਪਰ ਵਰਕ ਜਾਂ ਫੋਰਮੈਲਿਟੀ ਉਹਨਾਂ ਨੇ ਪੂਰੀ ਕੀਤੀ। ਇਸ ਲਈ ਉਹ ਬਹੁਤ ਸਾਦਾ ਜੀਵਨ ਜੀਂਦੇ ਸਨ। ਅਤੇ ਮੈਂ ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਪੰਜਾਬੀਅਤ ਇਹੋ ਜਿਹੇ ਡਾਕਟਰ ਮਨਮੋਹਨ ਸਿੰਘ ਸਾਡੇ ਦੇਸ਼ ਨੂੰ ਜਿੰਨੀ ਸਾਡੀ ਸਮੁੱਚੀ ਪੰਜਾਬੀਅਤ ਡਾਕਟਰ ਮਨਮੋਹਨ ਸਿੰਘ ਵਰਗੇ ਸ਼ਖਸੀਅਤਾਂ ਨੂੰ ਹੋਰ ਪੈਦਾ ਕਰੇ। ਇਹੀ ਅਰਦਾਸ ਹੈ ਕਿ ਡਾਕਟਰ ਮਨਮੋਹਨ ਸਿੰਘ ਵਰਗੀਆਂ ਸ਼ਖਸੀਅਤਾਂ ਨੂੰ ਸਾਡੀ ਪੰਜਾਬੀਅਤ ਪੈਦਾ ਕਰੇ। ਜੀ ਅਗਲੀ ਗੱਲ ਆਪਾਂ ਬਰਾੜ ਸਾਹਿਬ ਜਿਹੜੀ ਤੁਸੀਂ ਕੀਤੀ ਆ ਫੇਕ ਐਨਕਾਊਂਟਰ ਤੇ, ਇਹ ਜਿਹੜਾ ਫੇਕ ਐਨਕਾਊਂਟਰ ਆ ਇਹਦੇ ਵਿੱਚ ਸਾਡੇ ਬਹੁਤ ਸਾਰੇ ਬੁੱਧੀਜੀਵ ਜਿਹੜੇ ਆ ਭਾਵੇਂ ਕਿ ਥੋੜ੍ਹਾ ਜਿਹਾ ਸਲੋ ਆਏ ਆ, ਲੇਕਿਨ ਹੁਣ ਉਹ ਐਕਟਿਵ ਹੋਏ ਆ। ਇਸ ਜਿਹੜਾ ਫੇਕ ਐਨਕਾਊਂਟਰ ਹੋਇਆ, ਆਪਾਂ ਫੇਕ ਐਨਕਾਊਂਟਰ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਅਸੀਂ ਜੋ ਹੋਰ ਚੈਨਲਾਂ ਨੇ ਖਬਰ ਨੂੰ ਨਸ਼ਰ ਕੀਤਾ ਕਿ ਫੇਕ ਐਨਕਾਊਂਟਰ ਆ, ਇਹਦੇ ਵਿੱਚ ਸਭ ਤੋਂ ਪਹਿਲੀ ਖਬਰ ਸਾਡੇ ਇੱਕ ਹਿੰਦੁਸਤਾਨ ਟਾਈਮਸ ਦੇ ਸਾਡੇ ਸਾਡੇ ਪੱਤਰਕਾਰ ਰਹੇ ਆ, ਲੰਬਾ ਟਾਈਮ ਉਹਨੇ ਉਹ 'ਚ ਸੇਵਾ ਕੀਤੀ ਆ, ਕਮ ਕਮਰ ਸਿੰਘ ਸਿੱਧੂ ਸਾਹਿਬ ਜਿਹੜੇ ਕਿ ਐਮ ਐਲ ਏ ਵੀ ਰਹੇ ਨੇ ਪਿਛਲੀ ਪਿਛਲੀ ਟਰਮ ਦੇ ਵਿੱਚ। ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਚੈਨਲ ਰਾਹੀਂ ਜਿਹੜੀ ਆ ਉਹਨਾਂ ਨੇ ਖਬਰ ਨਸ਼ਰ ਕੀਤੀ ਹੈ ਕਿ ਇਹ ਜਿਹੜਾ ਫੇਕ ਐਨਕਾਊਂਟਰ ਸਾਨੂੰ ਤਾਂ ਲੱਗਦਾ ਆ ਕਿਉਂਕਿ ਇਹ ਫੇਕ ਐਨਕਾਊਂਟਰ ਦੇ ਵਿੱਚ ਜਦੋਂ ਇਹ ਫੇਕ ਐਨਕਾਊਂਟਰ ਹੁੰਦਾ ਆ ਤੇ ਉਸ ਵੇਲੇ ਇਹ ਇਹ ਜਦੋਂ ਜ਼ਖਮੀ ਇਹਨਾਂ ਨੂੰ ਫੜਿਆ ਜਾਂਦਾ ਆ ਮੌਕੇ ਤੋਂ, ਫਿਰ ਉਹਨਾਂ ਨੂੰ ਜਿਹੜਾ ਪੂਰਨਪੁਰ ਦਾ ਜਿਹੜਾ ਆਪਣੇ ਹੈਲਥ ਸੈਂਟਰ ਆ ਉੱਥੇ ਲਿਜਾਇਆ ਜਾਂਦਾ ਤੇ ਉੱਥੋਂ ਉਹਨਾਂ ਨੂੰ ਮੁੜ ਕੇ ਸ਼ਿਫਟ ਕੀਤਾ ਜਾਂਦਾ। ਉਹਨਾਂ ਦੇ ਹਾਲਾਤ ਵੱਲ ਦੇਖ ਕੇ ਉਹਨਾਂ ਨੂੰ ਪੀਲੀਭੀਤ ਦਾ ਜਿਹੜਾ ਮੇਨ ਹੋਸਪਿਟਲ ਆ ਉੱਥੇ ਸ਼ਿਫਟ ਕੀਤਾ ਜਾਂਦਾ ਤੇ ਜਦੋਂ ਉੱਥੇ ਸ਼ਿਫਟ ਕੀਤਾ ਜਾਂਦਾ ਤੇ ਉਹਨਾਂ ਨੂੰ ਪੁਲਿਸ ਦੀਆਂ ਗੱਡੀਆਂ ਰਾਹੀਂ ਲਿਜਾਇਆ ਜਾਂਦਾ। ਜੇ ਕਿ ਉਹਨਾਂ ਨੂੰ ਰੈਫਰ ਕਰਨਾ ਸੀ ਤੇ ਕਾਨੂੰਨ ਦੇ ਮੁਤਾਬਕ, ਲਾਅ ਦੇ ਮੁਤਾਬਕ ਉਹਨਾਂ ਨੂੰ ਐਂਬੂਲੈਂਸ 'ਤੇ ਰੈਫਰ ਕਰਨਾ ਚਾਹੀਦਾ ਸੀ, ਲੇਕਿਨ ਉਹਨਾਂ ਨੂੰ ਪੁਲਿਸ ਦੀਆਂ ਗੱਡੀਆਂ 'ਤੇ ਉਹਨਾਂ ਨੂੰ ਉੱਥੇ ਰੈਫਰ ਕੀਤਾ ਗਿਆ ਤੇ ਜਿੱਥੇ ਜਾ ਕੇ ਉਹਨਾਂ ਦੀ ਜਾਨ ਨਹੀਂ ਬਚ ਸਕੀ ਤੇ ਉਹ ਉਹ ਉਹਨਾਂ ਦੀ ਮੌਤ ਹੋ ਜਾਂਦੀ ਆ। ਤੇ ਸੋ ਇਸ ਪਹਿਲੀ ਖਬਰ ਜਿਹੜੀ ਆ ਸਾਡੇ ਕਮਰ ਸਿੰਘ ਸਿੱਧੂ ਹੁਣੀ ਇਹ ਨਸ਼ਰ ਕੀਤੀ ਔਰ ਮੈਨੂੰ ਵੀ ਉਸ ਗੱਲ ਖਬਰ ਨੂੰ ਸੁਣ ਕੇ ਬੜੀ ਹੈਰਾਨੀ ਹੋਈ ਕਿ ਉਹਨਾਂ ਨੇ ਦੱਸਿਆ ਕਿ ਬਾਕੀ ਜਿਹੜੀ ਅਸਲੀ ਗੱਲ ਆ ਉਹ ਤਾਂ ਇਹ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਣੀ ਆ ਉਹਦੇ ਵਿੱਚ ਹੀ ਪਤਾ ਲੱਗਣੀ ਆ। ਤੇ ਬਾਕੀ ਬਹੁਤ ਸਾਰੇ ਜਿਹੜੇ ਵਕੀਲ ਨੇ, ਹਾਈ ਕੋਰਟ ਦੇ ਵਕੀਲ ਨੇ ਜਾਂ ਜਿਹੜੇ ਮਨੁੱਖੀ ਅਧਿਕਾਰ ਦੇ ਨਾਲ ਰਿਲੇਟਡ ਲੋਕ ਨੇ, ਉਹ ਵੀ ਉਹਨਾਂ ਦੇ ਪਿੰਡਾਂ ਵਿੱਚ ਗਏ ਨੇ ਤੇ ਉਹ ਪਿੰਡਾਂ 'ਚ ਜਾ ਕੇ ਵਿਜ਼ਿਟ ਕਰਕੇ ਆਏ ਨੇ। ਜੀ ਬਰਾੜ ਸਾਹਿਬ।
ਬਿਲਕੁਲ ਜੀ, ਪਿੰਡਾਂ ਦੇ ਵਿੱਚ ਗਏ ਨੇ। ਆਪਾਂ ਜਿਵੇਂ ਵਕੀਲ ਸਾਹਿਬ ਦੀ ਗੱਲ ਕੀਤੀ ਸੀ, ਉਹ ਵਕੀਲ ਸਾਹਿਬ ਨੇ ਕੇਸ ਕਿਉਂ ਫੜਿਆ ਤੇ ਇਹ ਕੇਸ ਦਾ ਕੀ ਬਣ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ, ਤੇ ਜੇਕਰ ਉਹਨਾਂ ਦਾ ਫੇਕ ਐਨਕਾਊਂਟਰ ਨਹੀਂ ਹੋਇਆ, ਜੇ ਸਹੀ ਹੋਇਆ ਤਾਂ ਕੋਈ ਪਿੰਡ ਵਾਲੇ ਲੋਕਾਂ ਦਾ ਕੀ ਕਹਿਣਾ ਵੀ ਭਾਈ ਇਹ ਵਾਕਈ ਇਸ ਲਹਿਰ ਨਾਲ ਜ਼ਿਆਦਾ ਜੁੜਦੇ ਸੀਗੇ ਜਾਂ ਕੋਈ ਗੱਲਬਾਤ ਸੀਗੀ ਹੋਰ?
ਬਰਾੜ ਸਾਹਿਬ, ਇੱਕ ਸਾਡੇ ਹਾਈ ਕੋਰਟ ਦੇ ਮਾਨਯੋਗ ਹਾਈ ਕੋਰਟ ਦੇ ਵਕੀਲ ਨੇ ਸਾਡੇ ਸਿਮਰਨਜੀਤ ਸਿੰਘ, ਜਿਹੜੇ ਕਿ ਸਰਦਾਰ ਅਮ੍ਰਿਤਪਾਲ ਸਿੰਘ ਨੂੰ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦਾ ਵੀ ਉਹ ਕੇਸ ਲੜ ਰਹੇ ਨੇ। ਤੇ ਹੋਰ ਵੀ ਉਹ ਜਦੋਂ ਕੋਈ ਇੱਦਾਂ ਕੋਈ ਕਿਸੇ ਗਰੀਬ ਘਰ ਦੇ ਨਾਲ ਕੋਈ ਧੱਕਾ ਹੁੰਦੀ ਆ ਜਾਂ ਪੁਲਿਸ ਕਰਦੀ ਆ ਜਾਂ ਕੋਈ ਐਡਮਿਨਿਸਟ੍ਰੇਸ਼ਨ ਧੱਕਾ ਕਰਦੀ ਆ ਤੇ ਉਹਦਾ ਉਹ ਕੇਸ ਮੋਹਰੇ ਹੋ ਕੇ ਉਹ ਲੜਦੇ ਨੇ। ਤੇ ਇਹ ਉਹ ਇਸ ਕੇਸ ਦੇ ਵਿੱਚ ਵੀ ਉਹ ਨਿੱਤਰ ਕੇ ਸਭ ਤੋਂ ਪਹਿਲਾਂ ਉਹੀ ਅੱਗੇ ਆਏ ਨੇ ਤੇ ਉਹਨਾਂ ਨੇ ਉਹਨਾਂ ਦੇ ਪਿੰਡਾਂ 'ਚ ਗਏ ਨੇ, ਜਿਹੜੇ ਕਲਾਨੌਰ ਦੇ ਨੇੜੇ ਨੇੜੇ ਉਹਨਾਂ ਦੇ ਪਿੰਡ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲੇ ਨੇ। ਲੇਕਿਨ ਉਹ ਠੀਕ ਹੈ ਕਿ ਉਹਨਾਂ ਦਾ ਪਹਿਲਾਂ ਉਹਨਾਂ ਦਾ ਸੰਸਕਾਰ ਤਾਂ ਹੋ ਚੁੱਕਾ ਸੀ, ਲੇਕਿਨ ਜਦੋਂ ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਹੋਈ ਆ ਤੇ ਇਹ ਗੱਲ ਮੀਡੀਏ ਨੇ ਵੀ ਚੱਕੀ ਆ ਉਹ, ਤੇ ਜਿਹੜੀ ਉਹ ਵਕੀਲ ਸਾਹਿਬ ਨਾਲ ਵੀ, ਉਹਨਾਂ ਦੀ ਐਡਵੋਕੇਟ ਸਾਹਿਬ ਨਾਲ ਵੀ ਜਿਹੜੀ ਗੱਲ ਹੋਈ ਆ ਤਾਂ ਇਹੀ ਹੈ ਵੀ ਜਿਹੜਾ ਵਰਿੰਦਰ ਸਿੰਘ ਸੀਗਾ ਉਹਦੀ ਬੋਡੀ ਦੇ ਉੱਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਸੀ ਤੇ ਉਹਦੀ ਗਰਦਨ ਦੇ ਉੱਤੇ ਨੀਲੇ ਰੰਗ ਦੇ ਨਿਸ਼ਾਨ ਪਏ ਸਨ, ਜਿਹਦੇ ਤੋਂ ਲੱਗਦਾ ਕਿ ਉਹਨੂੰ ਜਾਂ ਤਾਂ ਉਹਨੂੰ ਜਦੋਂ ਇੰਟਰੋਗੇਟ ਕੀਤਾ ਗਿਆ ਤਾਂ ਉਸ ਵੇਲੇ ਉਹਦੀ ਮੌਤ ਹੋਈ ਆ, ਲੇਕਿਨ ਉਹਦੀ ਬੋਡੀ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਸੀ। ਦੂਸਰੀ ਗੱਲ ਉਹਨੇ ਕਿਹਾ ਵੀ ਜਿਹੜੀਆਂ ਏ ਕੇ ਸੰਤਾਲੀ ਇਹਨਾਂ ਨੇ ਰੱਖੀਆਂ, ਉਹ ਪਹਿਲਾਂ ਇੱਕ ਨੂੰ ਨਹੀਂ ਅਨਾਉਂਸ ਕੀਤਾ ਕਿ ਇੱਕ ਏ ਕੇ ਸੰਤਾਲੀ ਸੀ ਤੇ ਦੂਸਰੀ ਜਿਹੜੀ ਸੀ ਉਹਨਾਂ ਦੇ ਕੋਲ ਤੇ ਉਹ ਬਾਅਦ ਵਿੱਚ ਸ਼ੋਅ ਕੀਤੀ ਹੈ, ਲੇਕਿਨ ਦੋਨੇ ਏ ਕੇ ਸੰਤਾਲੀ ਜਿਹੜੀਆਂ ਜੰਗਾਲ ਦੀਆਂ ਖਾਧੀਆਂ ਹੋਈਆਂ ਸਨ। ਤੇ ਬਾਕੀ ਦੋ ਤਿੰਨ ਉਹਨਾਂ ਨੇ ਗੱਲਾਂ ਹੋਰ ਵੀ ਜਿਹੜੀਆਂ ਕੀਤੀਆਂ ਵੀ ਜਿਹਨਾਂ ਤੋਂ ਸਾਨੂੰ ਲੱਗਦਾ ਕਿ ਇਹ ਫੇਕ ਐਨਕਾਊਂਟਰ ਆ, ਕਿ ਉਹ ਇਹੀ ਆ ਕਿ ਜੇ ਉਹ ਖਾਲਿਸਤਾਨੀ ਆ। ਗੱਲ ਇੱਦਾਂ ਹੈ ਜੀ, ਜਿੱਥੇ ਆ ਕੇ ਬਰਾੜ ਸਾਹਿਬ ਗੱਲ ਰੁਕਦੀ ਆ ਨਾ ਜੀ, ਵੀ ਖਾਲਿਸਤਾਨੀ ਜੇ ਉਹ ਸੀਗੇ ਤੇ ਉਹਨਾਂ ਦਾ ਜਿਹੜਾ ਸਰੂਪ ਸੀਗਾ ਉਹ ਖਾਲਿਸਤਾਨੀਆਂ ਵਾਲਾ ਨਹੀਂ ਸੀ, ਤੇ ਜੇ ਉਹ ਗੈਂਗਸਟਰ ਵੀ ਸੀਗੇ ਜਾਂ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਕੋਈ ਨਹੀਂ ਹੈਗਾ। ਇਹ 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 ਬਰਾੜ ਸਾਹਿਬ ਗੱਲ ਇਹ ਆਪਾਂ ਨੂੰ ਸੋਚਣੇ ਵਾਲੀ ਆ ਕਿ ਉਹਨਾਂ ਦਾ ਫੈਮਿਲੀ ਤੋਂ ਗੱਲ ਕਰਦੇ ਆ ਤੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੋਈ ਵੀ ਕਿਸੇ ਵੀ ਥਾਣੇ 'ਚ ਸ਼ੋਅ ਨਹੀਂ ਹੁੰਦਾ। ਤੇ ਸੋ ਇਹ ਕੁਝ ਗੱਲਾਂ ਇੱਦਾਂ ਹੈਗੀਆਂ ਜਿਹੜੀਆਂ ਕਿ ਫੇਕ ਐਨਕਾਊਂਟਰ ਵੱਲ ਇਸ਼ਾਰਾ ਕਰਦੀਆਂ ਨੇ। ਜੀ ਬਰਾੜ ਸਾਹਿਬ।
ਬਿਲਕੁਲ ਜੀ, ਇੱਥੇ ਆਪਾਂ ਇਹ ਵੀ ਗੱਲ ਕਰਨੀ ਚਾਹਾਂਗੇ ਵੀ ਇੱਥੇ ਲੀਡਰਾਂ ਨੇ ਕੁਛ ਕਿਹਾ, ਜਿਹੜੇ ਲੀਡਰ ਕਹਿੰਦੇ ਹੁੰਦੇ ਆ, ਜਿਵੇਂ ਖਹਿਰਾ ਸਾਹਿਬ ਬੜਾ ਬੋਲਦੇ ਹੁੰਦੇ ਵੀ ਆ ਫੇਕ ਗੱਲ ਹੋ ਗਈ, ਪਹਿਲਾਂ ਵੀ ਉਹਨਾਂ ਨੇ ਕਾਫੀ ਮੁੱਦੇ ਉਠਾਏ ਸੀਗੇ ਬੰਦਿਆਂ ਦਾ ਫੇਕ ਕਰ ਦਿੰਦੇ ਆ ਪੁਲਿਸ। ਖਹਿਰਾ ਸਾਹਿਬ ਬੋਲੇ ਜਾਂ ਕੋਈ ਹੋਰ ਲੀਡਰ ਬੋਲਿਆ ਤੇ ਭਗਵੰਤ ਮਾਨ ਬੋਲਿਆ ਕੁਛ, ਕੋਈ ਇਹੋ ਜਿਹੇ ਲੀਡਰਾਂ ਨੇ ਕੋਈ ਖੋਲ੍ਹਿਆ ਮੂੰਹ ਹਜੇ ਕਿ ਨਹੀਂ ਖੋਲ੍ਹਿਆ ਇਸ ਬਾਰੇ?
ਹਾਲੇ ਤੱਕ ਬਦਕਿਸਮਤੀ ਆ ਉਹਨਾਂ ਨੌਜਵਾਨਾਂ ਦੀ ਜੀ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਨੌਜਵਾਨ ਚੰਗੇ ਸੀਗੇ, ਤਾਂ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਨੌਜਵਾਨ ਮਾੜੇ ਕਿਰਦਾਰ ਵਾਲੇ ਸੀਗੇ, ਲੇਕਿਨ ਇਹ ਹੈ ਵੀ ਉਸ ਹਲਕੇ ਦਾ ਸੰਬੰਧਿਤ ਐਮ ਐਲ ਏ, ਉਸ ਹਲਕੇ ਦਾ ਸੰਬੰਧਿਤ ਮੈਂਬਰ ਪਾਰਲੀਮੈਂਟ, ਜਾਂ ਕਹਿ ਲਓ ਕਿ ਸੁਖਪਾਲ ਸਿੰਘ ਖਹਿਰੇ ਵਰਗੇ ਜਿਹੜੇ ਕਿ ਨਿਧੜਕ ਬੁਲਾਰੇ ਸਮਝੇ ਜਾਂਦੇ ਆ, ਜਾਂ ਈਵਨ ਕਿ ਅਕਾਲੀ ਦਲ ਦਾ ਵੀ ਕੋਈ ਲੀਡਰ ਹੋਵੇ, ਕਿਸੇ ਨੇ ਉਹਨਾਂ ਦੇ ਸੰਬੰਧ ਵਿੱਚ ਕੋਈ ਇੱਦਾਂ ਦੀ ਹਾਲੇ ਤੱਕ ਕੋਈ ਸਟੇਟਮੈਂਟ ਨਹੀਂ ਦਿੱਤੀ ਤੇ ਅਫੀਸ਼ੀਅਲੀ ਤੌਰ 'ਤੇ ਸਰਕਾਰ ਵੱਲੋਂ ਵੀ ਕੋਈ ਉਹਨਾਂ ਦਾ ਕੋਈ ਹਾਲੇ ਚੀਫ ਮਿਨਿਸਟਰ ਵੱਲੋਂ ਜਾਂ ਉਹਨਾਂ ਦੇ ਕਿਸੇ ਸੰਬੰਧਿਤ ਦਫ਼ਤਰ ਵੱਲੋਂ ਜਾਂ ਉਹਨਾਂ ਦੇ ਕਿਸੇ ਕੋਈ ਪੋਲੀਟੀਕਲ ਐਡਵਾਈਜ਼ਰ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਨੁਮਾਇੰਦਾ ਜਿਹੜਾ ਹਾਲੇ ਖੁੱਲ੍ਹ ਕੇ ਉਸ ਇਸ ਕੇਸ ਦੇ ਵਿੱਚ ਕੋਈ ਸਾਹਮਣੇ ਨਹੀਂ ਆ ਰਿਹਾ ਜੀ। ਜੀ ਬਰਾੜ ਸਾਹਿਬ।
ਤੁਸੀਂ ਸਟਾਰਟਿੰਗ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਬਾਰੇ ਕਾਫੀ ਬੋਲਿਆ, ਆਪਾਂ ਵੀ ਪਹਿਲਾਂ ਜ਼ਿਕਰ ਕਰਦੇ ਸੀਗੇ ਵੀ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਜਿਹੜੇ ਤਾਂ ਨਵੀਂ ਪਨੀਰੀ ਹੈਗੀ ਉਹਨਾਂ ਨੂੰ ਤਾਂ ਨਹੀਂ ਇੰਨਾ ਪਤਾ, ਪਰ ਪੁਰਾਣਿਆਂ ਨੂੰ ਬਹੁਤ ਪਤਾ, ਬਹੁਤ ਕੰਮ ਕੀਤੇ ਡਾਕਟਰ ਮਨਮੋਹਨ ਸਿੰਘ ਜੀ ਨੇ। ਅਤੇ ਡਾਕਟਰ ਮਨਮੋਹਨ ਸਿੰਘ ਬਾਰੇ ਹੋਰ ਕੁਝ ਤੁਸੀਂ ਬੋਲਣਾ ਚਾਹੋ? ਤੁਸੀਂ ਕਿਹਾ ਸੀਗਾ ਵੀ ਇਹ ਬੜੇ ਸਾਦਾ ਜੀਵਨ ਵਿੱਚ ਬ- ਜੀਵਨ ਬਤੀਤ ਕੀਤਾ ਉਹਨਾਂ ਨੇ, ਕੋਈ ਜ਼ਿਆਦਾ ਮਹਿੰਗੀਆਂ ਚੀਜ਼ਾਂ ਨਹੀਂ, ਅਤੇ ਉਹਨਾਂ ਦੇ ਤਾਂ ਲਾਇਸੈਂਸ ਵੀ ਤੁਸੀਂ ਕਿਹਾ ਵੀ ਗੱਡੀ ਦਾ ਉਹਨਾਂ ਨੇ ਆਪ ਹੀ ਰੀਨਿਊ ਕਰਾਇਆ ਸੀ, ਇਹਦੇ ਬਾਰੇ ਕੁਝ ਕਹਿਣਾ ਚਾਹੋ?
ਜੀ ਬਰਾੜ ਸਾਹਿਬ, ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਜਿੰਨੀ ਆਪਾਂ ਸਿਫਤ ਕਰੀਏ ਕਿ ਬਹੁਤ ਥੋੜ੍ਹੀ ਆ। ਉਹ ਬਹੁਤ ਮਿਡਲ ਕਲਾਸ ਫੈਮਿਲੀ 'ਚ ਪਾਕਿਸਤਾਨ ਦੇ ਵਿੱਚ ਉੱਨੀ ਸੌ ਬੱਤੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਆ ਤੇ ਉਹ ਤੋਂ ਬਾਅਦ ਵਿੱਚ ਉੱਥੇ ਉਹ ਉੱਨੀ ਸੌ ਸੰਤਾਲੀ ਤੱਕ ਉੱਥੇ ਰਹਿੰਦੇ ਆ ਔਰ ਪੜ੍ਹਦੇ ਵੀ ਆ, ਉੱਥੇ ਪੜ੍ਹਾਈ ਵੀ ਉਹਨੇ ਕੀਤੀ ਆ। ਉਹ ਤੋਂ ਬਾਅਦ ਵਿੱਚ ਉਹ ਅੰਮ੍ਰਿਤਸਰ ਵਿੱਚ ਜਦੋਂ ਸ਼ਿਫਟ ਹੋ ਜਾਂਦੇ ਆ ਤੇ ਇੱਥੇ ਆ ਕੇ ਵੀ ਬੜਾ ਉਹਨੇ ਸਿੰਪਲ ਪਰਿਵਾਰ ਦੇ ਵਿੱਚ ਉਹ ਰਹੇ ਆ ਤੇ ਉਹ ਸਿੰਪਲ ਔਰ ਉਹਨਾਂ ਉਸ ਵੇਲੇ ਤਾਂ ਘਰ ਦੇ ਵਿੱਚ ਲਾਈਟ ਵੀ ਹੈ ਨਹੀਂ ਸੀ, ਜਿਹੜਾ ਕਿ ਉਸ ਵੇਲੇ ਕੋਈ ਜਿਹੜੀ ਲਾਈਟ ਹੁੰਦੀ ਸੀਗੀ ਉਹਨਾਂ ਦੇ ਘਰ ਦੇ ਮੂਹਰੇ ਕੋਈ ਸਰਕਾਰੀ ਲਾਈਟਾਂ ਹੁੰਦੀਆਂ ਸੀ, ਉਹ ਉਹਨਾਂ ਦਿਨਾਂ ਦੇ ਵਿੱਚ ਬਰਾੜ ਸਾਹਿਬ ਉਹ ਗੈਸ ਦੇ ਨਾਲ ਚੱਲਦੀਆਂ ਹੁੰਦੀਆਂ ਸੀ ਜਾਂ ਮਿੱਟੀ ਦੇ ਤੇਲ ਨਾਲ ਚੱਲਦੀਆਂ ਹੁੰਦੀਆਂ ਸੀ। ਉਹਨਾਂ ਖੰਭਿਆਂ ਥੱਲੇ ਬਹਿ ਕੇ ਉਹ ਪੜ੍ਹੇ ਆ। ਅਗਰ ਮੈਂ ਅੱਜ ਉਹਨਾਂ ਬਾਰੇ ਜਦੋਂ ਮੈਂ ਪੜ੍ਹ ਰਿਹਾ ਸੀ ਜਾਂ ਉਹਨਾਂ ਬਾਰੇ ਮੈਂ ਸੋਚ ਰਿਹਾ ਸੀਗਾ ਕਿ ਸੁਭਾਸ਼ ਚੰਦਰ ਬੋਸ ਤੋਂ ਇਲਾਵਾ ਅਗਰ ਕੋਈ ਇਨਸਾਨ ਇੰਨਾ ਇੰਨਾ ਵਧੀਆ ਪੜ੍ਹਿਆ ਜਾਂ ਇੰਨਾ ਹੇਠਲੇ ਪਰਿਵਾਰ 'ਚੋਂ ਉੱਠ ਕੇ ਪੜ੍ਹਿਆ ਤਾਂ, ਲੇਕਿਨ ਸੁਭਾਸ਼ ਚੰਦਰ ਬੋਸ ਤਾਂ ਬਹੁਤ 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 ਅਮੀਰ ਫੈਮਿਲੀ 'ਚੋਂ ਉੱਠੇ ਸੀ, ਲੇਕਿਨ ਇਸ ਡਾਕਟਰ ਮਨਮੋਹਨ ਸਿੰਘ ਹੁਣੀ ਤਾਂ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਕੈਂਬਰਿਜ ਯੂਨੀਵਰਸਿਟੀ ਲੰਡਨ ਤੋਂ ਵੀ ਉਹਨਾਂ ਨੇ ਪੜ੍ਹਾਈ ਕੀਤੀ ਆ ਤੇ ਉਹ ਤੋਂ ਬਾਅਦ ਚੰਡੀਗੜ੍ਹ ਯੂਨੀਵਰਸਿਟੀ 'ਚ ਵੀ ਉਹਨੀ ਰਹੇ ਆ ਉਹ। ਤੇ ਉਹਨਾਂ ਦਾ ਜੀਵਨ ਜਿਹੜਾ ਸੀ, ਜੀਵਨ ਪੱਧਰ ਇੰਨਾ ਸਾਦਾ ਸੀਗਾ ਜੀ ਕਿ ਜਿਸ ਵੇਲੇ ਉਹਨਾਂ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਨੂੰ ਫਾਈਨਾਂਸ ਮਿਨਿਸਟਰ ਬਣਾਇਆ ਜਾਂਦਾ ਹੈ, ਤੇ ਇਹਦੇ ਤੋਂ ਪਹਿਲਾਂ ਉਹ ਉਹ ਗਵਰਨਰ ਰਹੇ ਆ ਰਿਜ਼ਰਵ ਬੈਂਕ ਦੇ ਵਿੱਚ। ਤੇ ਅੱਜ ਵੀ ਤੁਸੀਂ ਉਹਨਾਂ ਦੇ ਨੋਟਾਂ 'ਤੇ ਇੱਕ ਪਹਿਲੇ ਇੱਕ ਐਸੇ ਸਰਦਾਰ ਹੋਏ ਆ ਜਿਨ੍ਹਾਂ ਦਾ ਨੋਟਾਂ ਦੇ ਉੱਤੇ ਉਹਨਾਂ ਦੇ ਸਾਈਨ ਹੈਗੇ ਆ। ਤੇ ਉਹ ਤੋਂ ਬਾਅਦ ਵਿੱਚ ਉਹਨਾਂ ਨੂੰ ਜਦੋਂ ਫਾਈਨਾਂਸ ਮਿਨਿਸਟਰ ਬਣਾਇਆ ਜਾਂਦਾ, ਉਸ ਵੇਲੇ ਜਿਹੜੀ ਸਾਡੇ ਇੰਡੀਆ ਦੀ ਜਿਹੜੀ ਜਿਹੜੀ ਇਕੋਨਮੀ ਸੀ ਉਹ ਬਹੁਤ ਬਹੁਤ ਥੱਲੇ ਸੀ ਤੇ ਸਾਡਾ ਜਿਹੜਾ ਸੋਨਾ ਸੀ, ਸਾਡਾ ਗੋਲਡ ਸੀ, ਉਸ ਵੇਲੇ ਜਹਾਜ਼ਾਂ ਦੇ ਵਿੱਚ ਭਰ ਕੇ ਹੋਰਨਾਂ ਕੰਟਰੀਆਂ ਦੇ ਵਿੱਚ ਗਹਿਣੇ ਕੀਤਾ ਗਿਆ ਤੇ ਉਹ ਫਿਰ ਉਹ ਉਹਨੂੰ ਆਪਣੇ ਦੇਸ਼ ਨੂੰ ਉਸ ਵੇਲੇ ਚਲਾਇਆ ਗਿਆ। ਲੇਕਿਨ ਉਸ ਵੇਲੇ ਉਹਨੂੰ ਜਦੋਂ ਫਾਈਨਾਂਸ ਮਿਨਿਸਟਰ ਬਣਾਇਆ ਗਿਆ ਪੀ ਵੀ ਨਰਸਿਮਹਾ ਰਾਓ ਸਰਕਾਰ ਦੇ ਵਿੱਚ, ਤੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਨੂੰ ਉਹਨਾਂ ਨੇ ਫਾਈਨਾਂਸ ਮਿਨਿਸਟਰ ਬਣਾਉਣਾ। ਲੇਕਿਨ ਜਦੋਂ ਉਹ ਕਹਿੰਦੇ ਹੱਸ ਪਏ, ਕਹਿੰਦੇ ਮੈਨੂੰ ਕਿਹਨੇ ਬਣਾਉਣਾ ਫਾਈਨਾਂਸ ਮਿਨਿਸਟਰ, ਤੇ ਫਿਰ ਕਹਿੰਦੇ ਪੀ ਵੀ ਨਰਸਿਮਹਾ ਰਾਓ ਸਾਹਿਬ ਨੇ ਸਪੈਸ਼ਲ ਆਪਣਾ ਇੱਕ ਆਫਿਸਰ ਭੇਜਿਆ ਵੀ ਜਾਓ ਉਹਨਾਂ ਨੂੰ ਕਹੋ ਤੁਹਾਨੂੰ ਅਸੀਂ ਫਾਈਨਾਂਸ ਮਿਨਿਸਟਰ ਬਣਾਉਣਾ। ਔਰ ਫਾਈਨਾਂਸ ਮਿਨਿਸਟਰ ਜਦੋਂ ਉਹ ਬਣਦੇ ਆ, ਉਦੋਂ ਤੋਂ ਲੈ ਕੇ ਉਹਨੀ ਦੋ ਸਾਲ ਦੇ ਵਿੱਚ ਵਿੱਚ ਜੋ ਬਾਹਰ ਸੋਨਾ ਹੋਰਨਾਂ ਕੰਟਰੀਆਂ ਕੋਲ ਗਹਿਣੇ ਕੀਤਾ ਸੀ ਉਹ ਉਹਨਾਂ ਨੇ ਛਡਾਇਆ। ਤੇ ਦੇਸ਼ ਨੂੰ ਅੱਜ ਜੇ ਉੱਥੇ ਨਰੇਗਾ ਵਰਗੀਆਂ ਸਕੀਮਾਂ ਚੱਲਦੀਆਂ ਨੇ ਜਾਂ ਜਾਂ ਮਹਾਤਮਾ ਗਾਂਧੀ ਦੇ ਨਾਂ 'ਤੇ ਕੁਝ ਸਕੀਮਾਂ ਚੱਲਦੀਆਂ ਨੇ, ਉਹ ਸਾਰੀ ਉਹਨਾਂ ਦੀ ਦੇਣ ਆ। ਤੇ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਇੰਡੀਆ ਗੌਰਮੈਂਟ ਨੂੰ ਕਿ ਅੱਜ ਕੁਛ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦੇ ਸੰਸਕਾਰ ਨੂੰ ਲੈ ਕੇ ਜਗ੍ਹਾ ਬਾਰੇ ਕੁਛ ਗੱਲਾਂ ਚੱਲਦੀਆਂ ਨੇ ਵੀ ਕਿੱਥੇ ਹੋਣਾ ਚਾਹੀਦਾ ਜਾਂ ਕਿੱਥੇ ਨਹੀਂ ਹੋਣਾ ਚਾਹੀਦਾ। ਉਹਦੇ ਵਾਸਤੇ ਸਪੈਸ਼ਲ ਜਿਹੜੇ ਕਾਂਗਰਸ ਦੇ ਸਾਡੇ ਹੈਗੇ ਨੇ, ਉਹਨਾਂ ਦੇ ਜਿਹੜੇ ਚੀਫ ਹੈਗੇ ਨੇ, ਪ੍ਰੈਜ਼ੀਡੈਂਟ ਨੇ ਇਸ ਵੇਲੇ ਕਾਂਗਰਸ ਦੇ, ਤੇ ਖੜਗੇ ਜੀ, ਉਹਨਾਂ ਨੇ ਵੀ ਇੱਕ ਲੈਟਰ ਪ੍ਰਾਈਮ ਮਿਨਿਸਟਰ ਨੂੰ ਲਿਖੀ ਆ ਕਿ ਜਿਹੜੀ ਇਹਨਾਂ ਦਾ ਸੰਸਕਾਰ ਆ, ਜਿਹੜੀ ਵੀਰ ਭੂਮੀ ਆ ਜਿੱਥੇ ਰਾਜੀਵ ਗਾਂਧੀ ਉਹਨਾਂ ਦਾ ਸੰਸਕਾਰ ਹੋਇਆ ਜਾਂ ਸ਼੍ਰੀਮਤੀ ਇੰਦਰਾ ਗਾਂਧੀ ਉਹਨਾਂ ਦਾ ਸੰਸਕਾਰ ਹੋਇਆ, ਉੱਥੇ ਉਹਨਾਂ ਦਾ ਸੰਸਕਾਰ ਅਸੀਂ ਕਰਨਾ ਆ। ਤੇ ਲੇਕਿਨ ਉਹ ਥੋੜ੍ਹਾ ਜਿਹਾ ਕੋਈ ਰੇੜਕਾ ਹੈਗਾ, ਲੇਕਿਨ ਜੋ ਮੈਨੂੰ ਲੱਗਦਾ ਆ ਕਿ ਕੋਈ ਬਾਹਲਾ ਵੱਡਾ ਇਹ ਰੇੜਕਾ ਨਹੀਂ ਹੈਗਾ। ਇਹ ਇੱਦਾਂ ਦੇ ਹੋਣਹਾਰ ਹੀਰੇ ਦਾ ਸੰਸਕਾਰ ਲਈ ਜੇ ਕੋਈ ਜਗ੍ਹਾ ਚੰਗੀ ਵੀ ਦਿੱਤੀ ਜਾਵੇ ਜਾਂ ਜਿੱਥੇ ਹੋਰ ਲੋਕਾਂ ਦੇ ਸੰਸਕਾਰ ਵੀ ਹੋਏ ਨੇ, ਜੇ ਇਹਨਾਂ ਦਾ ਹੋ ਜਾਵੇ ਤਾਂ ਮੇਰੇ ਖਿਆਲ ਨਾਲ ਚੰਗੀ ਗੱਲ ਆ, ਕਿਉਂਕਿ ਡਾਕਟਰ ਮਨਮੋਹਨ ਸਿੰਘ ਹੋਣੀ ਇਹ ਬਹੁਤ ਵੱਡੀ ਸ਼ਖਸੀਅਤ ਦੇ ਮਾਲਕ ਸਨ। ਇੱਕ ਬਰਾੜ ਸਾਹਿਬ ਮੈਂ ਗੱਲ ਮੈਂ ਹੋਰ ਉਹਨਾਂ ਦੀ ਜ਼ਰੂਰੀ ਕਰਨੀ ਆ, ਮੈਨੂੰ ਪਤਾ ਕਿ ਟਾਈਮ ਬਹੁਤ ਹੋ ਗਿਆ, ਤੇ ਉਹ ਗੱਲ ਮੈਂ ਇਹ ਕਰਨੀ ਹੈ ਕਿ ਜਦੋਂ ਫਰਾਂਸ ਦੇ ਵਿੱਚ ਪੱਗ ਦਾ ਦਸਤਾਰ ਦਾ ਰੌਲਾ ਪਿਆ ਉਸ ਵੇਲੇ ਉਹ ਜਿਹੜੇ ਲੋਕ ਸੀ ਉੱਥੇ ਦੇ ਬੋਰਨ ਸਨ, ਉਹ ਸਰਦਾਰ ਨੂੰ ਦੇਖਣਾ ਪਸੰਦ ਨਹੀਂ ਸੀ ਕਰਦੇ ਤੇ ਉਹਨਾਂ ਤੇ ਹਮਲੇ ਵੀ ਕਰਦੇ ਸੀ, ਤੇ ਬਹੁਤ ਸਾਰੇ ਸਿੱਖ ਸਰਦਾਰ ਉਹਦੇ ਵਿੱਚ ਉਹ ਜਿਹੜੇ ਆ ਉਹ ਉਹ ਜ਼ਖਮੀ ਵੀ ਹੋਏ ਆ, ਹਨਾ। ਤੇ ਉਹ ਬਰਾੜ ਸਾਹਿਬ, ਫਿਰ ਉਸ ਵੇਲੇ ਛੇਤੀ ਬਾਅਦ ਹੀ ਪ੍ਰਾਈਮ ਮਿਨਿਸਟਰ ਆਪਣੇ ਡਾਕਟਰ Manmohan Sigh ਵੀ ਬਣ ਜਾਂਦੇ ਆ। ਤੇ ਜਦੋਂ ਪ੍ਰਾਈਮ ਮਿਨਿਸਟਰ ਬਣਦੇ ਆ ਤੇ ਉਹਨਾਂ ਦੇ ਸਿਰ ਤੇ ਰੱਖੀ ਹੋਈ ਦਸਤਾਰ ਤੇ ਸਿਰ ਤੇ ਸਜਾਈ ਹੋਈ ਪੱਗ ਸਾਬਤ ਸਿੱਖ ਜਿਹੜੇ ਸਰਦਾਰ ਸੀਗੇ, ਉਹਨਾਂ ਨੇ ਆਪਣੀ ਪੱਗ ਜਦੋਂ ਸਜਾਈ ਤਾਂ ਉਹ ਪੱਗ ਦਾ ਮੈਸੇਜ ਪੂਰੇ ਵਰਲਡ ਵਿੱਚ ਗਿਆ, ਪੂਰੀ ਦੁਨੀਆ ਵਿੱਚ ਗਿਆ ਤੇ ਪੂਰੀਆਂ ਸਰਕਾਰਾਂ ਵਿੱਚ ਗਿਆ ਉਹ ਮੈਸੇਜ ਕਿ ਇਹ ਸਰਦਾਰ ਵੀ ਕੋਈ ਚੀਜ਼ ਹੁੰਦੀ ਆ। ਨਹੀਂ ਤਾਂ ਮੁਸਲਮਾਨ ਵੀ ਕਿਉਂਕਿ ਪੱਗ ਸਜਾਉਂਦੇ ਨੇ ਤੇ ਸਾਡੇ ਸਿੱਖ ਸਰਦਾਰ ਵੀ ਪੱਗ ਸਜਾਉਂਦੇ, ਤਾਂ ਸਾਨੂੰ ਦੋਨਾਂ ਨੂੰ ਇੱਕੋ ਜਿਹਾ ਸਮਝਿਆ ਜਾਂਦਾ ਸੀ। ਲੇਕਿਨ ਉਹਨਾਂ ਦੀ ਪੱਗ ਨੇ ਸਿੱਖ ਪੰਥ ਦੀ ਪੱਗ ਜਿਹੜੀ ਸੀ ਉਹ ਪੂਰੀ ਦੁਨੀਆ ਵਿੱਚ ਉੱਚੀ ਕੀਤੀ।
ਬਹੁਤ ਵਧੀਆ ਤੁਸੀਂ ਗੱਲ ਕਹੀ ਜੀ। ਪਹਿਲਾਂ ਇਹ ਸਮਝਦੇ ਸੀਗੇ ਵੀ ਇਹ ਮੁਸਲਿਮ ਹੋਣੇ ਆ, ਪਰ ਜਦੋਂ ਪੱਗ ਬਾਰੇ ਹੋਰ ਦੇਸ਼ਾਂ ਦੇ ਵਿੱਚ ਜਾਂਦੇ ਸੀਗੇ ਉਹ ਪੁੱਛਦੇ ਸੀਗੇ ਵੀ ਇੰਡੀਆ ਦੇ ਵਿੱਚ ਤਾਂ ਮਤਲਬ ਇਹ ਕੌਣ ਨੇ, ਪੁੱਛਦੇ ਦੂਜੇ ਲੀਡਰ ਪੁੱਛਦੇ ਸੀ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸਿੱਖ ਲੀਡਰ ਨੇ। ਸੋ ਇਹ ਬਹੁਤ ਸੋਹਣੀ ਗੱਲ ਆ ਜੀ। ਤੇ ਕੀ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਕੋਈ ਸਿੱਖ ਪ੍ਰਾਈਮ ਮਿਨਿਸਟਰ ਬਣ ਸਕਣਗੇ ਕਿ ਕਿੰਨਾ ਕੁ ਟਾਈਮ ਲੱਗ ਸਕਦਾ, ਕਿਵੇਂ ਨਹੀਂ ਹੋ ਸਕਦਾ? ਇਹ ਬੜੀ ਮਾਣ ਵਾਲੀ ਗੱਲ ਸੀਗੀ।
ਹਾਲ ਦੀ ਘੜੀ ਤੇ ਬਰਾੜ ਸਾਹਿਬ ਕੋਈ ਲੱਗਦਾ ਨਹੀਂ ਹੈਗਾ। ਬਾਕੀ ਕੋਈ ਜਿੱਦਾਂ ਕੋਈ ਕਿਸਮਤ ਕਿਸੇ ਦੀ ਕੋਈ ਗੇੜਾ ਦੇ ਜਾਵੇ ਤੇ ਕੋਈ ਇਸ ਉੱਚੀ ਪਦਵੀ ਤੇ ਪਹੁੰਚ ਜਾਵੇ, ਹਾਲੇ ਤੱਕ ਤੇ ਕੋਈ ਲੱਗਦਾ ਨਹੀਂ। ਮੈਂ ਤੁਹਾਨੂੰ ਜਦੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਪੰਜਾਬੀਅਤ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ ਕਿ ਪੰਜਾਬੀਅਤ ਮੁਸ ਡਾਕਟਰ Manmohan Sigh ਵਰਗੇ ਹੋਰ ਹੀਰੇ ਪੈਦਾ ਕਰੇ, ਹੈ ਨਾ। ਤੇ ਇਹ ਤਾਂ ਸਾਨੂੰ ਸਾਡੇ ਅਕਾਲ ਪੁਰਖ ਜਾਂ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਇੱਦਾਂ ਦੇ ਜੇ ਅਨਮੋਲ ਹੀਰੇ ਪੰਜਾਬੀਅਤ ਪੈਦਾ ਕਰਦੀ ਹੈ ਤਾਂ ਫਿਰ ਲੱਗਦਾ ਕਿ ਸ਼ਾਇਦ ਸਾਨੂੰ ਕੋਈ ਵੱਡਾ ਰੁਤਬਾ ਮਿਲ ਜਾਏ।